ਕੀ ਤੁਸੀਂ ਇੱਕ ਆਪਸ਼ਨ ਟ੍ਰੇਡਰ ਹੋ ਔਰ ਇੰਟਰਾਡੇ ਦੇ ਵਿੱਚ ਲਾਸ ਕਰ ਰਹੇ ਹੋ? ਤੁਹਾਡੇ ਕੋਲ ਟ੍ਰੇਡ ਸੈਟਅਪ ਵਗੈਰਾ ਨਹੀਂ ਹੈਗਾ ਜਾਂ ਤੁਹਾਡੇ ਕੋਲ ਟ੍ਰੇਡ ਸੈਟਅਪ ਵਗੈਰਾ ਹੈਗਾਗਾ, ਬਟ ਮਾਰਕੀਟ ਆ ਜਿਹੜੀ ਉਹ ਤੁਹਾਡਾ ਐਸਐਲ ਟ੍ਰਿਗਰ ਕਰਕੇ ਟਾਰਗੇਟ ਮਾਰ ਦਿੰਦੀ ਆ, ਜਾਂ ਤੁਹਾਨੂੰ ਸਾਈਕੋਲੋਜੀਕਲ ਕੋਈ ਦਿੱਕਤ ਆ ਰਹੀ ਆ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਜੀ। ਅਸੀਂ ਸ਼ੇਅਰ ਮਾਰਕੀਟ ਦੀ ਜਿਹੜੀ ਲਾਈਵ ਸਟ੍ਰੀਮ ਆ, ਉਹ YouTube ਦੇ ਉੱਤੇ ਕਰਦੇ ਆ ਸਵੇਰੇ 9 ਵਜੇ ਤੋਂ ਲੈ ਕੇ 3:30 ਵਜੇ ਤੱਕ, ਜਿਸ ਦੇ ਵਿੱਚ ਮੈਂ ਮਾਰਕੀਟ ਦਾ ਸੈਂਟੀਮੈਂਟ ਤੁਹਾਨੂੰ ਦੱਸ ਦਾਂਗਾ ਜੀ ਔਰ ਮਾਰਕੀਟ ਐਸਐਲ ਹੰਟਿੰਗ ਕਿਹੜੀ ਸਾਈਡ ਕਰ ਰਹੀ ਆ, ਉਹ ਤੁਹਾਨੂੰ ਦੇਖ ਕੇ ਦੱਸ ਦਾਂਗਾ ਜੀ। ਸੋ ਮੇਰਾ ਨਾਮ ਹੈਗਾ ਜੀ DILPREET SINGH, ਮੈਂ ਇੱਕ ਡਾਟਾ ਐਨਾਲਿਸਟ ਹਾਂ ਔਰ ਇੱਕ ਇੰਟਰਾਡੇ ਟ੍ਰੇਡਰ ਵੀ ਹਾਂ। ਸੋ YouTube channel ਨੂੰ ਜੁਆਇਨ ਕਰਨ ਦੇ ਲਈ ਜੀ ਜਿਹੜਾ ਲਿੰਕ ਉਹ ਬਾਇਓ ਦੇ ਵਿੱਚ ਦਿੱਤਾ ਗਿਆ ਗਾ, ਉੱਥੋਂ ਤੁਸੀਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਔਰ ਤੁਹਾਡੀ ਕੋਈ ਵੀ ਕੁਐਰੀ ਵਗੈਰਾ ਹੁੰਦੀ ਆ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਸੋ ਜਿਹੜੀ ਜਾਣਕਾਰੀ ਆ ਜੀ, ਜਿਹੜੀ ਤੁਹਾਨੂੰ ਪੇਡ ਕੋਰਸਸ ਦੇ ਵਿੱਚ 25,000, 50,000 ਜਾਂ 1 ਲੱਖ ਰੁਪਈਆ ਲੈ ਕੇ ਵੀ ਨਹੀਂ ਦਿੱਤੀ ਜਾਂਦੀ, ਉਸ ਤੋਂ 1000 ਗੁਣਾ ਵਧੀਆ ਜਾਣਕਾਰੀ ਤੁਹਾਨੂੰ ਇਸ ਚੈਨਲ ਦੇ ਉੱਤੇ ਮਿਲੂਗੀ। ਸੋ ਧੰਨਵਾਦ ਆ ਜੀ।